ਘਰ ਦੇ ਹਾਲਾਤਾਂ ਬਾਰੇ ਜੇ ਤੁਸੀਂ ਪੁੱਛੋ, ਘਰ ਦੇ ਕੋਈ ਹਾਲਾਤ ਨਹੀਂ ਕੋਈ ਬਿਆਨ ਕਰਨ ਯੋਗ ਨਹੀਂ। ਜੋ ਸਾਡਾ ਸਮਾਨ ਆ, ਸਾਡੇ ਡਾਕੂਮੈਂਟਸ ਵਗੈਰਾ, ਹਰ ਚੀਜ਼ ਸਾਡੀ ਗਠੜੀਆਂ 'ਚ ਬੰਨ੍ਹ ਕੇ ਸੇਵ ਕੀਤੀ, ਪਰ ਫਿਰ ਵੀ ਉਹ ਚੀਜ਼ਾਂ ਨਹੀਂ, ਫੈਸਿਲਿਟੀਜ਼ ਮਤਲਬ ਪ੍ਰੋਪਰ ਸਾਨੂੰ ਮਿਲ ਵੀ ਨਹੀਂ ਰਹੀਆਂ ਅਤੇ ਉਹ ਚੀਜ਼ਾਂ ਫਿਰ ਵੀ ਸਾਡੀਆਂ ਸੇਵ ਨਹੀਂ ਹੈਗੀਆਂ।
ਇਸ ਸਮੇਂ ਤੁਸੀਂ Doaba Public News ਚੈਨਲ ਦੇ ਨਾਲ ਜੁੜ ਚੁੱਕੇ ਹੋ। ਸਾਡੇ ਨਾਲ ਅ, ਪਿੰਡ ਭੋਲੇਵਾਲ ਕਰੀਮ ਦੇ ਮੌਜੂਦਾ ਸਰਪੰਚ ਮੌਕੇ ਤੇ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਵੀਰ ਜੀ, ਇੱਥੇ ਜੋ ਖਸਤਾ ਹਾਲਤ ਦੇਖਦਿਆਂ ਹੋਇਆਂ ਤੇ ਅਸੀਂ ਦੇਖਿਆ ਹੈ ਕਿ ਕਿਸ ਤਰ੍ਹਾਂ ਘਰਾਂ ਦੀਆਂ ਛੱਤਾਂ ਵੀ ਚੋ ਰਹੀਆਂ ਹਨ ਤੇ ਪੂਰਾ ਘਰ ਹੀ ਇੱਕ ਹਿਸਾਬ ਨਾਲ ਅੰਦਰੋਂ ਗਿੱਲਾ ਹੋ ਚੁੱਕਾ ਹੈ।
ਹਾਂ ਹਾਂਜੀ, ਇਹਨਾਂ ਦੇ ਬਹੁਤ ਬੁਰਾ ਹਾਲ ਹੈ ਜੀ, ਛੱਤਾਂ ਚੋਂਦੀਆਂ ਜੀ, ਪਾਣੀ ਕਰੀ ਜਾਂਦਾ ਲੀਕ ਜੀ, ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ।
ਹਾਂਜੀ।
ਇਹਨਾਂ ਦਾ ਕੋਈ ਹੱਲ ਕੀਤਾ ਜਾਵੇ ਫਿਰ ਵੀ ਘਰੋਂ ਵੀ ਇੱਦਾਂ ਵੀ ਜਾਣੇ ਦਾ ਭਰਾ ਵੀ ਬਿਮਾਰ ਆ ਜੀ, ਤੇ ਬਹੁਤ ਜ਼ਿਆਦਾ ਵੀ ਕਮਾਉਣ ਦੇ ਵੀ ਸਾਧਨ ਵੀ ਰੋਟੀ ਦਾ ਗੁਜ਼ਾਰਾ ਹੀ ਚੱਲਦਾ ਜੀ ਬਸ।
ਹੂੰ।
ਹਾਂਜੀ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਤੇ ਜੇ ਦੇਖਿਆ ਜਾਵੇ ਸਰ ਵੀ ਇੱਥੇ ਇਹ ਜਿਹੜੇ ਐਸਡੀਐਮ ਸਾਹਿਬ ਹੈਗੇ ਆ ਮੈਡਮ, ਉਹ ਆਏ ਸੀਗੇ ਤੇ ਤਰਪਾਲਾਂ ਵਗੈਰਾ ਵੰਡ ਕੇ ਗਏ ਆ, ਹੋਰ ਉਹਨਾਂ ਨੇ ਆਪਣੀ ਟੀਮ ਲਗਾਈ ਹੈਗੀ ਆ, ਡਾਕਟਰਾਂ ਦੀ ਟੀਮ ਲਗਾਈ ਗਈ ਆ, ਤੇ ਇੱਧਰ ਕੋਈ ਉਹਨਾਂ ਵੱਲੋਂ ਧਿਆਨ ਨਹੀਂ ਦਿੱਤਾ ਗਿਆ?
ਹਾਂਜੀ, ਉਹਨਾਂ ਵੱਲੋਂ ਸਾਨੂੰ ਇਹਨਾਂ ਨੇ ਸਾਨੂੰ ਨਹੀਂ, ਉਹਨਾਂ ਨੇ ਦਿੱਤੀ ਹੈ ਜੀ ਸਾਨੂੰ ਸਹੂਲਤ, ਕਹਿੰਦੇ ਜਦੋਂ ਵੀ ਤੁਹਾਨੂੰ ਲੋੜ ਹੋਵੇ ਵੀ ਕੁਛ ਵੀ ਲੈ ਸਕਦੇ ਆ ਜੀ, ਕਹਿੰਦੇ ਦਵਾਈ ਵੀ ਕੋਈ ਚਾਹੀਦੀ ਹੈ ਤਾਂ ਲੈ ਸਕਦੇ ਆ ਕਹਿੰਦੇ।
ਅੱਛਾ ਜੀ। ਤੇ ਇੱਧਰ ਵੀਰ ਜੀ ਨੂੰ ਤਰਪਾਲਾਂ ਨਹੀਂ ਮਿਲੀਆਂ?
ਹਾਂਜੀ, ਮਿਲੀ ਹੈ ਤਰਪਾਲ ਉੱਦਾਂ ਤੇ ਬਣੀ ਉੱਦਾਂ ਵੀ ਬਾਕੀ ਇਹਨੂੰ ਹੋਰ ਦੇ ਦਾਂਗੇ, ਇੱਕ ਅੱਧੀ ਮਿਲ ਗਈ।
ਅੱਛਾ ਜੀ, ਠੀਕ ਹੈ ਜੀ। ਹਾਂਜੀ, ਦੱਸਿਆ ਜਾ ਰਿਹਾ ਹੈ ਕਿ ਬਹੁਤ ਹੀ ਇਹਨਾਂ ਦੇ ਘਰ ਦੇ ਹਾਲਾਤ ਜਿਹੜੇ ਆ ਮਾੜੇ ਹਨ। ਆਓ ਦੇਖ ਲੈਂਦੇ ਦੇਖ ਲੈਂਦੇ ਹਾਂ ਅੰਦਰ ਜਾ ਕੇ ਵੀ ਕਿੱਦਾਂ ਦੇ ਹਾਲਾਤ ਹਨ ਇਸ ਸਮੇਂ ਮੌਕੇ ਤੇ, ਤੇ ਕਿਸ ਤਰ੍ਹਾਂ ਇਹਨਾਂ ਦੇ ਗਾਡਰ ਬਾਲੇ ਵਾਲੀਆਂ ਛੱਤਾਂ ਹਨ ਤੇ ਫਿਰ ਵੀ ਅ, ਕਿਸ ਤਰ੍ਹਾਂ ਚੋਂਦਾ ਹੋਇਆ ਨਜ਼ਰ ਆ ਰਿਹਾ ਹਰ ਪਾਸਿਓਂ, ਤੇ ਇਹਨਾਂ ਨੂੰ ਸੌਣਾ ਤਾਂ ਬਹੁਤ ਮੁਸ਼ਕਲ ਦੀ ਲੱਗ- ਮੁ- ਮੁਸ਼ਕਲ ਲੱਗਦਾ ਹੈ। ਜੋ ਹਾਲਾਤ ਹਨ ਇਸ ਸਮੇਂ, ਥੱਲੇ ਫਰਸ਼ ਵੀ ਕੱਚਾ ਹੈ। ਤੁਸੀਂ ਦੇਖ ਸਕਦੇ ਮੌਕੇ ਦੀਆਂ ਲਾਈਵ ਤਸਵੀਰਾਂ। ਬਾਕੀ ਅੰਦਰ ਜਾ ਕੇ ਵੀ ਦੇਖ ਲੈਂਦੇ ਆ ਕਮਰਿਆਂ ਦੇ ਕੀ ਹਾਲਾਤ ਹਨ ਇਸ ਸਮੇਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਛੱਤਾਂ ਚੋਂਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ ਤੇ ਜੋ ਰੋਜ਼ ਵਰਤੋਂ ਕਰਨ ਵਾਲੇ ਸਮਾਨ ਵੀ ਭਿੱਜ ਕੇ ਇੱਕ ਹਿਸਾਬ ਨਾਲ ਸਵਾਹ ਹੋ ਚੁੱਕੇ ਹਨ ਕਿ ਪਾਣੀ ਦੇ ਵਿੱਚ ਗਲਦੇ ਹੋਏ ਨਜ਼ਰ ਆ ਰਹੇ ਹਨ। ਤੇ ਵਿੱਚ ਅਮ, ਦੇਖਿਆ ਜਾਵੇ ਤਾਂ ਬਾਬਾ ਜੀ ਦੀਆਂ ਫੋਟੋਆਂ ਵੀ ਪਈਆਂ ਹਨ, ਜਿਹੜੀਆਂ ਇਸ ਸਮੇਂ ਪਾਣੀ ਦੇ ਨਾਲ ਭਿੱਜ ਕੇ ਗਿੱਲੀਆਂ ਹੋ ਚੁੱਕੀਆਂ ਹਨ। ਮੌਕੇ ਦੇ ਵਿੱਚ ਆਣ ਕੇ ਦੇਖਿਆ ਗਿਆ ਤਾਂ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਕਿਸ ਤਰ੍ਹਾਂ ਘਰਾਂ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਹਨ। ਪਿੰਡ ਪਿੰਡ ਵਿੱਚ ਵਿੱਚ ਜਾ ਕੇ ਦੇਖਿਆ ਜਾ ਰਿਹਾ ਹੈ ਕਿ ਘਰ ਕਿਸ ਤਰ੍ਹਾਂ ਦੇ ਹਨ ਇਸ ਸਮੇਂ। ਅ, ਰੋਜ਼ ਵਰਤੋਂ ਕਰਨ ਵਾਲਾ ਜੋ ਸਮਾਨ ਹੈ ਕਿਸ ਤਰ੍ਹਾਂ ਭਿੱਜ ਕੇ ਇੱਕ ਹਿਸਾਬ ਨਾਲ ਸਵਾਹ ਹੋ ਚੁੱਕਾ ਹੈ। ਜਿਸ ਬੈੱਡ ਦੇ ਉੱਪਰ ਰੋਜ਼ ਆਪਾਂ ਚੜ੍ਹ ਕੇ ਸੌਣਾ ਹੈ, ਉਹ ਵੀ ਇਸ ਸਮੇਂ ਗਲਦਾ ਹੋਇਆ ਨਜ਼ਰ ਆ ਰਿਹਾ ਹੈ ਪਾਣੀ ਦੇ ਨਾਲ। ਕਿਸ ਤਰ੍ਹਾਂ ਉੱਪਰ ਤਰਪਾਲ ਪਾ ਕੇ ਉਹਨੂੰ ਬਚਾਇਆ ਜਾ ਰਿਹਾ ਹੈ, ਫਿਰ ਵੀ ਭਿੱਜਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਸਮੇਂ ਅਸੀਂ ਪਰਿਵਾਰਕ ਮੈਂਬਰ ਦੇ ਨਾਲ ਗੱਲ ਕਰ- ਗੱਲ- ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਪਿੰਡ ਕਿਹੜਾ ਪੈਂਦਾ ਜੀ ਇਹ?
ਪਿੰਡ ਭੋਲੇਵਾਲ ਕਦੀਮ ਜੀ।
ਹਾਂਜੀ, ਭੋਲੇਵਾਲ ਕਦੀਮ ਦੇ ਵਿੱਚ ਤੁਸੀਂ ਕਿ- ਕਿੰਨੀ ਕੁ ਦੇਰ ਦੇ ਰਹਿ ਰਹੇ ਆ ਇਸ ਟਾਈਮ?
ਇਹ ਸ਼ੁਰੂ ਤੋਂ ਹੀ ਰਹਿ ਰਹੇ ਹਾਂ, ਜਦ ਦੇ ਇੱਥੇ ਜੰਮੇ ਪਲੇ ਹਾਂ ਉਦੋਂ ਦੀ।
ਜੰਮੇ ਪਲੇ ਇੱਥੇ ਹੀ ਆ।
ਹਾਂਜੀ ਹਾਂਜੀ।
ਤੇ ਕਿਸੇ ਵੀ ਸਰ- ਅ, ਦੂਸਰਾ ਐਮ ਐਲ ਏ ਦੀ ਗੱਲ ਕਰੀਏ ਆਪਾਂ ਜਾਂ ਕੋਈ ਹੋਰ ਸਰਕਾਰੀ ਅ, ਅਹੁਦੇਦਾਰ ਵੱਲੋਂ ਕੋਈ ਆਣ ਕੇ ਇੱਥੇ ਤੁਹਾਡੀ ਸਾਰ ਤਾਂ ਨਹੀਂ ਲਈ?
ਨਹੀਂ, ਉਹ ਆਉਂਦੇ ਆ ਜ਼ਰੂਰ, ਪਰ ਉਹ ਪਿੱਛੋਂ ਹੀ ਮੁੜ ਜਾਂਦੇ ਆ ਪਿੰਡ।
ਹਾਂਜੀ।
ਉਹਨਾਂ ਨੇ ਕਦੇ ਆਹ ਘਰ ਨਹੀਂ ਦੇਖੇ ਸਾਡੇ ਵੀ ਛੱਤਾਂ ਸਾਡੀਆਂ ਕੱਚੀਆਂ ਆ।
ਅੱਛਾ ਜੀ।
ਇਹ ਉਹਨਾਂ ਨੂੰ ਦੇਖਣਾ ਚਾਹੀਦਾ ਹੈ। ਉਹਨਾਂ ਅੱਗੇ ਬੇਨਤੀ ਆ ਵੀ ਸਾਡੀਆਂ ਛੱਤਾਂ ਵੱਲ ਮਾੜਾ ਮੋਟਾ ਧਿਆਨ ਮਾਰਨ।
ਤੇ ਜੇ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਇੱਥੇ ਕਿਸ ਤਰ੍ਹਾਂ ਪਾਣੀ ਆ ਚੁੱਕਾ ਸੀਗਾ ਉਦੋਂ ਵੀ?
ਹਾਂਜੀ, ਇਹ ਦੋ ਤਿੰਨ ਸਾਲ ਹੋ ਗਏ ਪਹਿਲਾਂ ਆ ਚੁੱਕਾ ਸੀ ਪਾਣੀ, ਸਾਰੇ ਪਿੰਡ 'ਚ ਘੁੰਮਦਾ ਸੀਗਾ ਅਤੇ ਸਾਰਾ ਪਿੰਡ ਖਾਲੀ ਹੋ ਚੁੱਕਿਆ ਸੀਗਾ। ਉਹ ਨਾਲ ਦਾ ਗੰਨਾ ਪਿੰਡ ਸਾਡਾ, ਉੱਥੇ ਸਾਰੇ ਚਲੇ ਗਏ ਸੀਗੇ।
ਅੱਛਾ ਜੀ।
ਅਤੇ ਜਿੰਨੇ ਵੀ ਆ ਪਸ਼ੂ ਆਪਣੇ, ਜਿੰਨੇ ਵੀ ਆਪਣਾ ਉਹਦਾ ਉਹਨਾਂ ਦਾ ਚਾਰਾ ਆ, ਇਹ ਸਾਰਾ ਬਰਬਾਦ ਹੋ ਚੁੱਕਿਆ ਸੀਗਾ ਅਤੇ ਪਸ਼ੂ ਆ ਥੋੜ੍ਹੇ ਬਹੁਤੇ ਚਲੇ ਗਏ ਸੀਗੇ, ਕੁਛ ਮਾੜੇ ਮੋਟੇ ਇੱਦਾਂ ਹੀ ਵਿੱਚ ਰਹਿ ਗਏ ਸੀਗੇ।
ਹੂੰ। ਮਤਲਬ ਦੂਸਰੇ ਪਿੰਡ ਵਿੱਚ ਸ਼ਿਫਟ ਕਰ ਦਿੱਤੇ ਗਏ ਸੀਗੇ, ਬਚਾਅ ਕਰ ਬਚਾਅ ਕਰ ਲਿਆ ਸੀਗਾ।
ਹਾਂਜੀ ਹਾਂਜੀ। ਬਚਾਅ ਕਰ ਲਿਆ ਜੀ, ਬੜੀ ਮੁਸ਼ਕਲ ਕੀਤਾ ਸੀ, ਇੱਕਦਮ ਹੀ ਟੁੱਟਿਆ ਸੀਗਾ ਜੀ।
ਬੰਨ੍ਹ ਟੁੱਟ ਗਿਆ ਸੀ ਉਸ ਟਾਈਮ।
ਹਾਂਜੀ, ਬੰਨ੍ਹ ਕਾਫੀ ਟੁੱਟ ਗਿਆ ਜੀ, ਕਾਫੀ ਲੰਬਾ ਪਾੜ ਪੈ ਗਿਆ ਸੀਗਾ।
ਤੇ ਹੁਣ ਹੁਣ ਇਸ ਵਾਰ ਕਿਸ ਤਰ੍ਹਾਂ ਕੋਈ ਬੰਨ੍ਹ ਟੁੱਟਣ ਦੀ ਹਾਲਤ ਤਾਂ ਨਹੀਂ ਹੈਗੀ?
ਖਤਰਾ ਹਜੇ ਵੀ ਖਤਰਾ ਟਲਿਆ ਨਹੀਂ ਹਜੇ, ਖਤਰਾ ਹੈਗਾ ਆ ਸਾਨੂੰ ਵੀ ਇਹ ਚੀਜ਼ ਨਾਲ ਵੀ ਅਸੀਂ ਸਾਨੂੰ ਡਰ ਲੱਗਦਾ ਹੈਗਾ ਇਹ।
ਹੂੰ।
ਹਾਂਜੀ।
ਅੱਜ ਇਸ ਤਰ੍ਹਾਂ ਦੱਸਿਆ ਜਾ ਰਿਹਾ ਸਰਕਾਰ ਵੱਲੋਂ ਕਿ ਹਜੇ ਵੀ ਪਾਣੀ ਛੱਡਣ ਦੀ ਉਮੀਦ ਰੱਖਦੇ ਹਾਂ।
ਹਾਂਜੀ, ਕਹਿੰਦੇ ਆ, ਹੁਣ ਦੇਖੋ ਕਹਿ ਨਹੀਂ ਸਕਦੇ ਵੀ ਪਾਣੀ ਛੱਡਣ ਜਾਂ ਹੋਰ ਨਾ।
ਜਿਸ ਤਰ੍ਹਾਂ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਅ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਹਿਮਾਚਲ ਪ੍ਰਦੇਸ਼ ਜਾਂ ਜੰਮੂ ਕਸ਼ਮੀਰ ਵੱਲ ਲਗਾਤਾਰ ਬਾਰਿਸ਼ ਪੈਣੋਂ ਨਹੀਂ ਹਟ ਰਹੀ, ਉਸ ਕਰਕੇ ਉਹਨਾਂ ਨੂੰ ਪਾਣੀ ਛੱਡਣਾ ਪੈ ਰਿਹਾ ਵਾਰ-ਵਾਰ। ਤੇ ਕਿੱਦਾਂ ਦੇਖਦੇ ਆ ਇਹਨੂੰ?
ਇਹ ਚੀਜ਼ ਬਾਰੇ ਮੈਨੂੰ ਥੋੜ੍ਹੀ ਜਿਹੀ ਘੱਟ ਨੌਲੇਜ ਆ, ਆਪਾਂ ਕਹਿ ਨਹੀਂ ਸਕਦੇ, ਪਰ ਆਪਣੇ ਪਿੰਡ ਦਾ ਥੋੜ੍ਹਾ ਜਿਹਾ ਇਹ ਚੀਜ਼ ਨਾਲ ਨਾ ਜ਼ਿਆਦਾ ਲਾਗੇ ਆ ਨਾ ਆਪਾਂ ਬੰਨ੍ਹ ਦੇ ਨਾਲ ਹੀ, ਇਹ ਇਹ ਤੋਂ ਥੋੜ੍ਹਾ ਜਿਹਾ ਆਪਾਂ ਨੂੰ ਖਤਰਾ ਆ।
ਹੂੰ। ਹਾਂਜੀ। ਠੀਕ ਹੈ, ਧੰਨਵਾਦ ਭਾਜੀ।
ਹਾਂਜੀ।
ਨਾਮ ਹੈ ਕਿ ਕਿਹੜਾ ਪਿੰਡ ਹੈ?
ਮੇਰਾ ਨਾਮ ਨਵਦੀਪ ਕੌਰ ਆ। ਮੇਰਾ ਪਿੰਡ ਭੋਲੇਵਾਲ ਕਦੀਮ ਆ।
ਪੜ੍ਹਦੇ ਹੋ?
ਹਾਂਜੀ, ਮੈਂ ਬੀ ਏ ਕਰਦੀ ਹਾਂ, ਸੈਕਿੰਡ ਈਅਰ ਕੰਪਲੀਟ ਹੋ ਗਿਆ, ਹੁਣ ਮੈਂ ਥਰਡ ਈਅਰ ਦੀ ਸਟਾਰਟਿੰਗ 'ਚ ਹਾਂ।
ਇਹ ਘਰ ਤੁਹਾਡਾ ਆਪਣਾ?
ਹਾਂਜੀ, ਸਾਡਾ ਆਪਣਾ ਘਰ ਹੈ। ਇਹ 'ਚ ਅਸੀਂ ਪੰਜ ਜਣੇ ਰਹਿੰਦੇ ਹਾਂ, ਤਿੰਨ ਮੇਰੀਆਂ ਭੈਣਾਂ, ਵੱਡੀ ਮੈਂ ਆ, ਦੋ ਮੇਰੇ ਤੋਂ ਛੋਟੀਆਂ ਅਤੇ ਮੇਰੇ ਮਦਰ ਫਾਦਰਸ।
ਹੂੰ, ਕੀ ਕਰਦੇ ਹੋ?
ਹਾਂਜੀ, ਮੇਰੇ ਫਾਦਰ ਦਿਹਾੜੀ ਜੋਤਾ ਕਰਦੇ ਆ, ਮੇਰੇ ਮਦਰਸ ਵੀ ਸੇਮ ਲੇਬਰ ਹੀ ਆ ਦੋਨੋਂ।
ਅੱਛਾ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੋ ਹਾਲਾਤ ਨੇ ਘਰ ਦੇ ਜੋ?
ਘਰ ਦੇ ਹਾਲਾਤਾਂ ਬਾਰੇ ਜੇ ਤੁਸੀਂ ਪੁੱਛੋ, ਘਰ ਦੇ ਕੋਈ ਹਾਲਾਤ ਨਹੀਂ ਕੋਈ ਬਿਆਨ ਕਰਨ ਯੋਗ ਨਹੀਂ। ਜੋ ਸਾਡਾ ਸਮਾਨ ਆ, ਸਾਡੇ ਡਾਕੂਮੈਂਟਸ ਵਗੈਰਾ, ਹਰ ਚੀਜ਼ ਸਾਡੀ ਗਠੜੀਆਂ 'ਚ ਬੰਨ੍ਹ ਕੇ ਸੇਵ ਕੀਤੀ, ਪਰ ਫਿਰ ਵੀ ਉਹ ਚੀਜ਼ਾਂ ਨਹੀਂ, ਫੈਸਿਲਿਟੀਜ਼ ਮਤਲਬ ਪ੍ਰੋਪਰ ਸਾਨੂੰ ਮਿਲ ਵੀ ਨਹੀਂ ਰਹੀਆਂ ਅਤੇ ਉਹ ਚੀਜ਼ਾਂ ਫਿਰ ਵੀ ਸਾਡੀਆਂ ਸੇਵ ਨਹੀਂ ਹੈਗੀਆਂ।
ਹੂੰ।
ਪਾਣੀ ਵਿੱਚ ਪੈ ਰਿਹਾ ਵਾ, ਹਰ ਚੀਜ਼ ਸਾਡੀ ਸਿੱਲੀ ਆ, ਕੋਈ ਖਾਣਾ ਕੋਈ ਪ੍ਰੋਪਰ ਸਾਡੀ ਕੋਈ ਵੀ ਚੀਜ਼ ਪ੍ਰੋਪਰ ਨਹੀਂ ਬਚੀ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ, ਬਾਰਿਸ਼ ਰੈਗੂਲਰ ਹੀ ਹੋਣ ਕਰਕੇ ਸਾਡਾ ਕੋਈ ਵੀ ਸਮਾਨ ਸੇਫ ਨਹੀਂ ਹੈਗਾ, ਕੋਈ ਵੀ ਸਮਾਨ ਸੁੱਕਾ ਨਹੀਂ ਹੈਗਾ।
ਹੂੰ।
ਕਹਿਣ ਦਾ ਭਾਵ ਆ, ਸਾਡੇ ਦੋ ਕਮਰੇ ਆ, ਦੋਨੋਂ ਹੀ ਬੇਰਹਿਮੀ ਨਾਲ ਚੋ ਰਹੇ ਆ।
ਹੂੰ।
ਸਾਡੇ ਬੈੱਡ ਵਗੈਰਾ, ਕੁਰਸੀਆਂ ਵਗੈਰਾ, ਕੁਛ ਸਾਡੇ ਪੈਣ ਲਈ ਬਿਸਤਰੇ ਵੀ ਸੁੱਕੇ ਨਹੀਂ ਬਚੇ।
ਹੂੰ।
ਔਰ ਜਿਹੜੀਆਂ ਸਾਡੀਆਂ ਬਾਹਰ ਟੀਨਾਂ ਪਾਈਆਂ ਨੇ, ਇਹਦੇ ਥੱਲੇ ਅਸੀਂ ਰਾਤ ਨੂੰ ਸੌਂਦੇ ਹਾਂ। ਰਾਤ ਨੂੰ ਜਿਵੇਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮੌਸਮ ਜ਼ਿਆਦਾ ਖਰਾਬ ਹੋਣ ਕਰਕੇ ਰਾਤ ਨੂੰ ਡੇਲੀ ਮੀਂਹ ਆਉਂਦਾ ਆ, ਔਰ ਮੀਂਹ ਆਉਣ ਕਰਕੇ ਇੱਥੇ ਵੀ ਸਾਨੂੰ ਪੰਜ ਜਾਣੇ ਆ ਸਰ ਅਸੀਂ, ਇੱਥੇ ਪੈਣ ਦੀ ਤੁਹਾਨੂੰ ਪਤਾ ਪ੍ਰੋਬਲਮ ਆਉਣੀ ਆ।
ਹੂੰ। ਹੂੰ।
ਘੱਟੋ ਘੱਟ ਤਿੰਨ ਮੰਜੇ ਰਹਿੰਦੇ ਆ, ਬਾਰ ਬਾਛੜ ਆਉਂਦੀ ਆ, ਬਾਛੜ ਨਾਲ ਸਾਡੇ ਬਿਸਤਰੇ ਰਹਿੰਦੇ ਵੀ ਡੱਲ ਹੋ ਜਾਂਦੇ, ਅਸੀਂ ਬੈਠ ਕੇ ਰਾਤ ਕੱਟਦੇ ਹਾਂ।
ਹੂੰ।
ਬਹੁਤ ਘੱਟ ਸੌਣਾ ਮਿਲਦਾ ਸਾਨੂੰ ਰਾਤ ਨੂੰ। ਦਿਨੇ ਵੀ ਬਸ ਸਾਡੇ ਦਿਨੇ ਫਲੱਡ ਦਾ ਕਰਕੇ, ਜਿੱਦਾਂ ਤੁਹਾਨੂੰ ਪਤਾ ਹੀ ਆ ਪਾਣੀ ਬਹੁਤ ਆਇਆ ਹੋਇਆ ਵਾ ਦਿਨੇ, ਉਹਦਾ ਕਰਕੇ ਸਾਨੂੰ ਬਹੁਤ ਮਤਲਬ ਟੈਨਸ਼ਨ 'ਚ ਰਹਿੰਦੇ ਹਾਂ, ਕਿਉਂਕਿ ਦਰਿਆ ਦੇ ਬਿਲਕੁਲ ਲਾਗੇ ਕਰਕੇ ਟੈਨਸ਼ਨ ਤਾਂ ਹੋਣੀ ਆ।
ਹੂੰ।
ਛੋਟੇ ਛੋਟੇ ਬੱਚੇ ਆ, ਖਾਣਾ ਵੀ ਆ, ਬਹੁਤ ਕੁਛ ਦੇਖਣਾ ਪੈਂਦਾ ਆ।
ਹੂੰ।
ਹਾਂਜੀ।
ਤੇ ਜਿਹੜੇ ਐਮ ਐਲ ਏ ਆ ਪਹੁੰਚੇ ਉਰੇ? ਐਮ ਐਲ ਏ ਸਾਹਿਬ ਪਹੁੰਚੇ ਕੋਈ?
ਹਾਂਜੀ ਹਾਂਜੀ, ਫੈਸਿਲਿਟੀਜ਼ ਵੀ ਮਿਲ ਰਹੀਆਂ ਨੇ ਸਾਨੂੰ।
ਅਫਸਰ ਪਹੁੰਚ ਰਹੇ ਨੇ, ਬਹੁਤ ਹੈਲਪ ਕਰ ਰਹੇ ਨੇ, ਬਹੁਤ ਮਿਹਰਬਾਨੀ ਉਹਨਾਂ ਦੀ, ਸ਼ੁਕਰਾਨਾ ਤੁਹਾਡਾ, ਧੰਨਵਾਦ ਆ। ਪਹੁੰਚ ਰਹੇ ਆ, ਮਿਲ ਰਹੀਆਂ ਸਾਨੂੰ ਫੈਸਿਲਿਟੀਜ਼।
ਤੇ ਹੁਣ ਕਿਹੜੀ ਕਿਹੜੀ ਚੀਜ਼ ਤੁਹਾਨੂੰ ਇਸ ਤਰ੍ਹਾਂ ਮਿਲ ਚੁੱਕੀ ਹੈ ਹੁਣ ਤੱਕ?
ਹੁਣ ਤੱਕ ਸਾਨੂੰ ਤਰਪਾਲਾਂ ਮਿਲੀਆਂ ਨੇ, ਪਸ਼ੂਆਂ ਦਾ ਚਾਰਾ ਵਗੈਰਾ ਮਿਲਿਆ ਆ, ਇਹ ਚੀਜ਼ਾਂ ਮਿਲ ਰਹੀਆਂ ਆ, ਮੈਡੀਕਲ ਸਹੂਲਤਾਂ ਮਿਲ ਰਹੀਆਂ ਨੇ ਸਾਨੂੰ।
ਹੂੰ
ਉਮੀਦ ਕਰਦੇ ਹਾਂ ਵੀ ਹੋਰ ਵੀ ਮਿਲੂਗੀਆਂ ਅੱਗੇ ਅੱਗੇ ਜੋ ਹਾਲਾਤ ਨੇ।
ਹੂੰ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ। ਪ੍ਰਸ਼ਾਸਨ ਤੋਂ ਸਾਨੂੰ ਫਿਲਹਾਲ ਤਾਂ ਜੇ ਅਸੀਂ ਮੰਗ ਸੋਚੀਏ ਤਾਂ ਮੰਗ ਸਾਨੂੰ ਇਹੀ ਆ ਵੀ ਜਿਹੜੇ ਸਾਡੇ ਕੱਚੇ ਮਕਾਨ ਆ, ਇਹਨਾਂ ਨੂੰ ਪੱਕਾ ਕਰਨ ਦੀ ਮੰਗ ਅਸੀਂ ਰੱਖਦੇ ਹਾਂ।
ਹੂੰ
ਬਾਕੀ ਫੈਸਿਲਿਟੀਜ਼ ਤਾਂ ਸਰਕਾਰ ਵੱਲੋਂ ਮਿਲ ਰਹੀਆਂ ਨੇ, ਸਰਕਾਰ ਨੂੰ ਵੀ ਪਤਾ ਹੀ ਹੈ ਜੋ ਉਹਨਾਂ ਦੀਆਂ ਬਣਦੀਆਂ ਆ, ਹਨਾ।
ਹੂੰ
ਅਸੀਂ ਆਪਣੇ ਵੱਲੋਂ ਜੇ ਤੁਸੀਂ ਸਾਡੇ ਤੋਂ ਪੁੱਛੋ, ਅਸੀਂ ਇਹੀ ਚਾਹਾਂਗੇ ਕਿ ਸਾਡੇ ਮਕਾਨ ਪੱਕੇ ਕਰ ਦਿੱਤੇ ਜਾਣੇ ਚਾਹੀਦੇ ਆ ਔਰ ਜੋ ਫਲੱਡ ਵਗੈਰਾ ਵਾ ਉਹਦੀ ਪੱਕੀ ਇੰਤਜ਼ਾਮ ਕਰ ਦੇਣਾ ਦਿੱਤਾ ਚਾਹੀਦਾ ਆ, ਵੀ ਜਿਹੜਾ ਬੰਨ ਵਗੈਰਾ ਆ ਉਹਨੂੰ ਪੱਕੀ ਤਰ੍ਹਾਂ ਬੰਨ ਦੇਣਾ ਚਾਹੀਦਾ, ਇਹੀ ਮੰਗ ਕਰਾਂਗੇ ਤਾਂ ਕਿ ਅਸੀਂ ਫਲੱਡ ਵਗੈਰਾ ਤੋਂ ਬਚ ਸਕੀਏ।
ਤੇ ਤੇ ਉਰੇ ਜੋ ਮੌਜੂਦਾ ਸਰਪੰਚ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਹੋਣ ਦੀ ਕੀ ਹੋਈ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਵੱਲੋਂ, ਸਾਡੇ ਆਹ ਆਹ ਪ੍ਰੋਬਲਮ ਆ ਰਹੀ ਹੈ, ਜੋ ਸਾਡੇ ਹਾਲਾਤ ਨੇ ਇਸ ਤਰ੍ਹਾਂ ਦੇ, ਉਹਨਾਂ ਨੇ ਕੁਝ ਕੀਤਾ ਤੁਹਾਡੇ ਬਾਰੇ?
ਹਾਂਜੀ। ਸਰਪੰਚ ਸਾਹਿਬ ਸਾਡੇ ਪਿੰਡ ਦੇ ਬਹੁਤ ਵਧੀਆ ਨੇ, ਨਵੇਂ ਸਰਪੰਚ ਬਣੇ ਨੇ, ਇਹਨਾਂ ਨੇ ਸਾਨੂੰ ਫੈਸਿਲਿਟੀਜ਼ ਵੀ ਦਵਾਈਆਂ ਨੇ ਔਰ ਸਾਡੀ ਗੱਲਬਾਤ ਵੀ ਸੁਣਦੇ ਆ। ਅਸੀਂ ਕਰੀਦੀ ਵੀ ਆ ਗੱਲਬਾਤ ਔਰ ਸਾਡੀ ਗੱਲਬਾਤ ਸੁਣਦੇ ਵੀ ਆ। ਬਹੁਤ ਵਧੀਆ ਨੇ ਸਾਡੇ ਪਿੰਡ ਦੇ ਸਰਪੰਚ ਸਾਹਿਬ, ਕੁਲਵਿੰਦਰ ਕੌਰ ਨਾਮ ਹੈ ਉਹਨਾਂ ਦਾ।
ਠੀਕ ਹੈ, thank you.
ਹਾਂਜੀ, ਬਹੁਤ ਵਧੀਆ, thank you.